ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੁੱਖੇ ਗੱਪੀ ਸੁਖਬੀਰ ਬਾਦਲ ਨੇ ਤੇ ਨਾਲ ਲੀਲੀਆਂ ਪੱਗਾਂ ਵਾਲੇ, ਨੀਲੀਆਂ ਕਹਿ ਦਈਏ, ਲੀਲੀਆਂ ਸ਼ਾਇਦ ਚੰਗੀਆਂ ਨਹੀਂ ਲੱਗਦੀਆਂ, ਟੌਹੜਾ ਕਲਰ ਪੱਗਾਂ ਵਾਲੇ ਚਮਚੇ ਬਣ ਕੇ ਜਿਨ੍ਹਾਂ ਨੂੰ ਬੁਰਕੀ ਪੈਂਦੀ ਹੈ, ਤੇ ਉਹਨਾਂ ਨੇ ਅੱਜ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਅਕਾਲ ਤਖਤ ਸਾਹਿਬ ਤੋਂ। ਜਦੋਂ ਮੈਂ ਇਕੱਠ ਵੇਖਿਆ ਨਾ, ਮੇਰਾ ਜੀ ਕਰੇ ਮੈਂ ਕਿਹਾ ਯਾਰ ਲੋਕਾਂ ਨੂੰ ਤਰਲਾ ਕਰਾਂ, ਬੇਨਤੀ ਕਰਾਂ ਕਿ ਯਾਰ ਸੁਖਬੀਰ ਗੱਪੀ ਦੇ ਨਾਲ ਥੋੜ੍ਹਾ ਬਹੁਤਾ ਇਕੱਠ ਕਰ ਲਓ। ਮੇਰਾ ਮੈਨੂੰ ਤਰਸ ਆਇਆ। ਇੱਕ ਉਹ ਅਕਾਲੀ ਦਲ ਜਿਹਨੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਲਈ ਐਡਾ ਵੱਡਾ ਸੰਘਰਸ਼ ਕਰਕੇ ਐਡੀ ਵੱਡੀ ਪਾਰਟੀ ਖੜ੍ਹੀ ਕੀਤੀ ਸੀ, ਤੇ ਲੋਕ ਜਦੋਂ ਤੱਕੜੀ ਦੀ ਆਵਾਜ਼ ਸੁਣਦੇ ਸੀ ਨਾ, ਜਾਂ ਪੰਥਕ ਜਾਂ ਚੋਣ ਨਿਸ਼ਾਨ ਤੱਕੜੀ ਕਹਿੰਦੇ ਸੀ, ਮੈਂ ਕਹਿੰਦਾ ਲੋਕ ਘਰਾਂ ਚੋਂ ਬਾਹਰ ਆ ਜਾਂਦੇ ਸੀ ਜੋੜੇ ਲਾਹ ਕੇ ਕਿ ਇਹ ਪੰਥਕ ਪਾਰਟੀ ਹੈ ਔਰ ਬਾਬੇ ਨਾਨਕ ਦੀ ਤੱਕੜੀ ਦੇ ਨਾਲ ਇਹ ਪਾਰਟੀ ਨੂੰ ਜਾਣਿਆ ਜਾਂਦਾ ਸੀ, ਲੋਕ ਸਤਿਕਾਰ ਕਰਦੇ ਸੀ। ਪਰ ਅੱਜ ਅੱਜ ਮੈਂ ਕਹਿੰਦਾ ਲੋਕਾਂ ਨੇ ਦਰਵਾਜ਼ੇ ਲਾ ਲਏ, ਜਿਹੜਾ ਕੋਈ ਲੰਘਦਾ ਸੀ ਸ਼ਹਿਰ ਵਿੱਚੋਂ ਲੰਘੀ ਗਿਆ, ਕਿਸੇ ਨੇ ਕੋਈ ਸਤਿਕਾਰ ਨਹੀਂ ਕੀਤਾ, ਲੋਕਾਂ ਨੇ ਅੰਗੂਠੇ ਦਿਖਾਏ, ਜਾਣੀ ਕਿ ਪੂਰੀ ਕਹਿ ਕਹਿ ਲਈਏ ਜਿੰਨੀ ਵੀ ਹੋ ਸਕੇ ਇਨਸਲਟ, ਬੇਇੱਜ਼ਤੀ ਮੂੰਹ ਤੇ ਕੀਤੀ ਸੁਖਬੀਰ ਬਾਦਲ ਦੀ ਅਤੇ ਉਹਦੇ ਚਮਚਿਆਂ ਦੀ। ਮੈਂ ਇੱਥੇ ਇੱਕ ਬੇਨਤੀ ਕਰਨੀ ਆ, ਹੁਣੇ ਜਦੋਂ ਕਹਿੰਦੇ ਨੇ ਨਾ ਸਾਡਾ ਚੋਣ ਨਿਸ਼ਾਨ ਪੰਥਕ ਪਾਰਟੀ ਦਾ ਤੱਕੜੀ ਹੈ, ਤੱਕੜੀ ਨੂੰ ਵੋਟ ਪਾਇਓ, ਤੇ ਨਾਲੇ ਅੱਜ ਕਹਿੰਦੇ ਸੀ ਜਿਹੜੀਆਂ ਸਾਡੇ ਕੋਲ ਪਿੱਛੇ ਗਲਤੀਆਂ ਹੋਈਆਂ ਸੀ ਉਹਦੀ ਅਸੀਂ ਮਾਫੀ ਮੰਗ ਲਈ ਹੈ, ਹੁਣ ਦੁਬਾਰਾ ਤੁਹਾਡੇ ਕੋਲੋਂ ਮਾਫੀ ਮੰਗਣ ਵਾਸਤੇ ਆਏ ਹਾਂ। ਸੁਖਬੀਰ ਬਾਦਲ ਤੇ ਉਹਦੇ ਨਾਲ ਦੇ ਚਮਚੇ ਪਿੱਟ ਪਿੱਟ ਕੇ ਇਹ ਗੱਲਾਂ ਕਹਿੰਦੇ ਸੀ। ਪਰ ਪੰਜਾਬ ਦੇ ਲੋਕੋ ਥੋੜ੍ਹਾ ਜਿਹਾ ਧਿਆਨ ਕਰੋ, ਜਦੋਂ ਮੋਦੀ ਖਾਨੇ ਦੇ ਵਿੱਚ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਬੈਠੇ ਨੇ ਨਾ, ਉੱਥੇ ਤੇਰਾਂ ਤੇਰਾਂ ਕਰਕੇ ਤੱਕੜੀ ਦੇ ਨਾਲ ਤੋਲਿਆ, ਔਰ ਜਿਹੜਾ ਵੀ ਕੋਈ ਭੁੱਖਾ ਲੋੜਵੰਦ ਆਇਆ ਤੇ ਉਹ ਤੱਕੜੀ ਦੇ ਨਾਲ ਤੋਲ ਕੇ ਰਜਾ ਕੇ ਤੋਰਿਆ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ। ਪਰ ਜਿਹੜੀ ਇਹਨਾਂ ਨੇ ਤੱਕੜੀ ਬਣਾਈ ਹੈ ਨਾ, ਉਹਦੇ ਨਾਲ ਭੁੱਕੀ, ਸਮੈਕ, ਫੀਮ, ਪਤਾ ਨਹੀਂ ਕੀ ਕੁਝ ਤੋਲਿਆ। ਜਾਣੀ ਕਿ ਜਿਹੜੀ ਤੱਕੜੀ ਦੇ ਨਾਲ ਬਾਬੇ ਨਾਨਕ ਨੇ ਤੇਰਾਂ ਤੇਰਾਂ ਕਰਕੇ ਤੋਲਿਆ ਸੀ ਨਾ, ਤੇ ਇਹਨਾਂ ਬਾਦਲ ਪਰਿਵਾਰ ਨੇ, ਅਕਾਲੀਆਂ ਨੇ ਉਹਦੇ ਨਾਲ ਨਸ਼ੇ ਤੋਲ ਕੇ ਸਾਰਾ ਪੰਜਾਬ ਨਸ਼ੇੜੀ ਬਣਾ ਦਿੱਤਾ। ਤੇ ਹੁਣ ਉਹੀ ਤੱਕੜੀ ਪੀਲੇ ਜਿਹੇ ਝੰਡਿਆਂ ਵਿੱਚ ਫੇਰ ਟੰਗੀ ਫਿਰਦੇ ਨੇ। ਮੈਂ ਇੱਕ ਬੇਨਤੀ ਕਰਨੀ ਹੈ, ਜਿਹੜੇ ਸਾਡੇ ਲੋਕ ਹਲੇ ਵੀ ਇਹ ਕਹਿੰਦੇ ਨੇ ਕਿ ਇਹ ਪੰਥਕ ਪਾਰਟੀ ਹੈ, ਇਹ ਬਾਬੇ ਨਾਨਕ ਦੀ ਤੱਕੜੀ ਹੈ, ਨਹੀਂ ਭਰਾਵੋ, ਬਾਬੇ ਨਾਨਕ ਦੀ ਤੱਕੜੀ ਨਹੀਂ ਹੈਗੀ। ਮੈਂ ਇੱਕ ਬੇਨਤੀ ਕਰਾਂ, ਤਿੰਨ ਚੀਜ਼ਾਂ ਝੂਠ ਨਹੀਂ ਬੋਲਦੀਆਂ।
ਸਭ ਤੋਂ ਪਹਿਲਾਂ ਤਾਂ ਇਹ ਕਹਿ ਲਓ ਸੀਸਾ, ਮਿਰਰ, ਅਸੀਂ ਉਹਦੇ ਵਿੱਚ ਆਪਣੀ ਸ਼ਕਲ ਵੇਖਦੇ ਹਾਂ, ਉਹ ਸੱਚ ਬੋਲਦਾ ਕਿ ਮਨਾ ਜਾਂ ਐ ਮਨੁੱਖ, ਤੇਰੇ ਮੂੰਹ ਤੇ ਦਾਗ ਲੱਗਾ ਹੋਇਆ, ਸੀਸਾ ਬੋਲ ਕੇ ਕਹਿੰਦਾ, ਮੇਰਾ ਕੰਮ ਸੀ ਦੱਸਣਾ, ਤੂੰ ਆਪਣੇ ਮੂੰਹ ਤੋਂ ਦਾਗ ਲਾਹ ਲੈ। ਦੂਜਾ ਤੱਕੜੀ, ਤੱਕੜੀ ਤੋਲਣ ਵਾਲਾ ਗਲਤ ਤੋਲ ਸਕਦਾ, ਤੱਕੜੀ ਆਪਣੇ ਆਪ ਕਦੇ ਗਲਤ ਨਹੀਂ ਤੋਲਦੀ, ਇਹ ਸੱਚਾਈ ਹੈ। ਤੀਜਾ ਉਹ ਮਨੁੱਖ ਜਿਹੜਾ ਰੱਬ ਨੂੰ ਮੰਨਦਾ, ਜਿਹੜਾ ਇਨਸਾਨ ਹੋਣ ਦੇ ਨਾਂ ਤੇ ਇਨਸਾਨੀਅਤ ਗੁਣਾਂ ਦੇ ਨਾਲ ਜੀ ਰਿਹਾ, ਤੇ ਉਹ ਮਨੁੱਖ ਨਹੀਂ ਝੂਠ ਬੋਲਦਾ। ਪਰ ਜਿਹੜੇ ਬਾਦਲ ਪਰਿਵਾਰ ਹੈ ਜਾਂ ਨਾਲ ਚਮਚੇ ਨੇ, ਬਾਦਲ ਪਰਿਵਾਰ ਨੇ ਵੀ ਰੱਜ ਕੇ ਝੂਠ ਬੋਲਿਆ, ਤੱਕੜੀ ਦੇ ਨਾਲ ਨਸ਼ੇ ਤੋਲੇ, ਔਰ ਜਿਹੜੇ ਚਮਚੇ ਨੇ ਉਹ ਝੂਠ ਹਾਲੇ ਤੱਕ ਬੋਲੀ ਜਾਂਦੇ ਨੇ। ਬਸ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਕਰ ਕੀ ਰਹੇ ਹਾਂ। ਸੁਖਬੀਰ ਬਾਦਲ ਜਿੱਥੇ ਖੜਾ ਹੁੰਦਾ ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਕੀ ਬੋਲ ਰਿਹਾ, ਔਰ ਕਿਹੜਾ ਪਿੰਡ ਹੈ ਇਹ ਵੀ ਨਹੀਂ ਪਤਾ ਲੱਗਦਾ, ਕਿਹੜੇ ਜ਼ਿਲ੍ਹੇ ਵਿੱਚ ਫਿਰਦਾ ਇਹ ਵੀ ਨਹੀਂ ਪਤਾ ਲੱਗਦਾ। ਮਤਲਬ ਇਹ ਹੈਗਾ ਕਿ ਮੈਂਟਲੀ ਤੌਰ ਤੇ ਇੰਨੇ ਅਪਸੈਟ ਹੋਏ ਫਿਰਦੇ ਨੇ, ਪਤਾ ਹੀ ਨਹੀਂ ਲੱਗ ਰਿਹਾ ਕਿ ਅਸੀਂ ਪੰਥ ਲਈ ਜਾਂ ਅਸੀਂ ਕੌਮ ਲਈ ਕਰਨਾ ਕੀ ਹੈ। ਤੇ ਜਿਹੜੀ ਅੱਜ ਦੀ ਯਾਤਰਾ ਇਹਨਾਂ ਨੇ ਪੰਜਾਬ ਬਚਾਓ ਸ਼ੁਰੂ ਕੀਤੀ ਹੈ ਨਾ, ਤੇ ਉੱਥੋਂ ਦੇਖ ਕੇ ਮੈਨੂੰ ਅੰਦਾਜ਼ਾ ਹੋ ਗਿਆ ਕਿ ਜਿਹੜੇ ਲੋਕ ਮਾੜੇ ਮੋਟੇ ਜੁੜੇ ਸੀ ਨਾ, ਤੇ ਹੁਣ ਉਹ ਵੀ ਆਪੋ ਆਪਣੇ ਘਰਾਂ ਵਿੱਚ ਬਹਿ ਜਾਣਗੇ, ਕਿਉਂਕਿ ਪਤਾ ਲੱਗਿਆ ਕਿ ਅਸੀਂ ਜਲੂਸ ਕਢਾਵਾਂਗੇ। ਜਦੋਂ ਅੱਗੇ ਤਾਂ ਮਾੜੀ ਮੋਟੀ ਵੋਟ ਪੈਂਦੀ ਸੀ, ਚਲੋ ਵੀਹ ਤੀਹ ਹਜ਼ਾਰ ਦਾ ਫਰਕ ਪੈਂਦਾ ਸੀ, ਹੁਣ ਪਤਾ ਲੱਗਿਆ ਕਿ ਪੀਪੀਆਂ ਖਾਲੀ ਖੜਕਣਗੀਆਂ। ਅਗਲੇ ਕਹਿੰਦੇ ਅਸੀਂ ਕਿਉਂ ਵੋਟ ਖਰਾਬ ਕਰੀਏ ਬਈ ਆਪਣੀ, ਅਸੀਂ ਜਿਹੜਾ ਬੰਦਾ ਜਿੱਤੂਗਾ ਉਹਨੂੰ ਵੋਟ ਪਾਵਾਂਗੇ। ਜਾਣੀ ਕਿ ਜਿਹੜੀ ਅੱਜ ਦੀ ਪੰਜਾਬ ਬਚਾਓ ਯਾਤਰਾ ਸੁਖਬੀਰ ਬਾਦਲ ਨੇ ਜਾਂ ਨੀਲੀਆਂ ਪੱਗਾਂ ਵਾਲੇ ਕਾਲੀਆਂ ਦੇ ਚਮਚਿਆਂ ਨੇ ਸ਼ੁਰੂ ਕੀਤੀ ਹੈ ਨਾ, ਤੇ ਇੱਥੋਂ ਅੱਜ ਮੈਨੂੰ ਜੱਜਮੈਂਟ ਹੋ ਗਈ ਕਿ ਅਕਾਲੀ ਦਲ ਦਾ ਭੋਗ ਪੈ ਗਿਆ। ਹੁਣ ਐਵੇਂ ਨਾ ਵੋਟਾਂ ਖਰਾਬ ਕਰਿਓ, ਐਵੇਂ ਨਾ ਪੈਸਾ ਬਰਬਾਦ ਕਰਿਓ। ਇਹਨਾਂ ਦਾ ਤਾਂ ਹੁਣ ਜਿੱਥੋਂ ਇਹ ਸ਼ੁਰੂ ਹੋਏ ਸੀ ਨਾ, ਬਸ ਉੱਥੇ ਜਾ ਕੇ ਖਾਤਮਾ ਹੋ ਗਿਆ। ਇਹ ਬੇਨਤੀ ਪ੍ਰਵਾਨ ਕਰਿਓ। ਇੱਕ ਬੇਨਤੀ ਲਾਸਟ ਵਿੱਚ ਹੋਰ ਕਰ ਦੇਣਾ, ਹਾਲੇ ਇਹਨਾਂ ਨੇ ਕਾਫੀ ਦਿਨ ਲਾਉਣੇ ਨੇ ਯਾਤਰਾ ਵਾਸਤੇ। ਮੈਂ ਪਹਿਲਾਂ ਬੇਨਤੀ ਕੀਤੀ ਸੀ, ਜੇ ਸਨਮਾਨ ਕਰਨਾ ਨਾ ਇਹਦਾ, ਜਿਹੜੇ ਟੁੱਟੇ ਫੁੱਟੇ ਛਿੱਤਰ ਪਏ ਹੁੰਦੇ ਘਰਾਂ ਵਿੱਚ ਰੱਖੇ ਹੋਏ ਚਾਰ ਪੰਜ ਪੰਜ ਸਾਲ ਦੇ, ਉਦਾਂ ਹੀ ਸਾਂਭ ਕੇ ਰੱਖੇ ਹੁੰਦੇ ਆ, ਤੇ ਉਹ ਹੁਣ ਕੰਮ ਆਉਣਗੇ। ਤੇ ਉਹਨਾਂ ਦੇ ਹਾਰ ਵੀ ਬਣਾ ਲਿਓ ਤੇ ਬਾਹਰ ਦੇ ਦਰਵਾਜ਼ੇ ਦੇ ਕੋਲੇ ਰੱਖ ਲਿਆ ਕਰੋ ਪੰਦਰਾਂ ਵੀਹ, ਜਦੋਂ ਲੰਘਣਗੇ ਫਿਰ ਲੈ ਤੇਰੇ ਦੀ ਦੇ ਤੇਰੇ ਦੀ, ਜੇ ਕਿਤੇ ਮੈਨੂੰ ਮਿਲ ਗਿਆ ਮੈਂ ਤਾਂ ਚੰਗੀ ਤਰ੍ਹਾਂ ਫਿਰ ਜਿਵੇਂ ਪਹਿਲਾਂ ਜੁੱਤੀ ਫੇਰੀ ਸੀ ਹੁਣ ਚੰਗੀ ਤਰ੍ਹਾਂ ਫੇਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।